ਦੀ ਸਰਕਾਰ ਹੈ। ਇਹ ਇਲੈਕਸ਼ਨ, ਬਾਈ ਇਲੈਕਸ਼ਨ ਜਿਹੜੀ ਹੋ ਰਹੀ ਹੈ, ਇਹ ਇਹਨਾਂ ਦੇ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ, ਸੋਹਲ ਸਾਹਿਬ, ਉਹਨਾਂ ਦੀ ਮੌਤ ਹੋ ਗਈ, ਅਕਾਲ ਚਲਾਣਾ ਕਰ ਗਏ, ਜਿਸ ਦੇ ਕਾਰਨ ਇਹ ਬਾਈ ਇਲੈਕਸ਼ਨ ਹੋ ਰਹੀ ਹੈ। ਇੱਥੇ ਤੁਸੀਂ ਸਮੂਹ ਵੋਟਰ ਸਾਥੀ ਬੈਠੇ ਹੋ। ਮੈਂ ਚੰਦ ਗੱਲਾਂ, ਇੱਕ ਮਿੰਟ ਮੇਰੇ ਵੱਲ ਧਿਆਨ ਕਰਿਓ ਭੈਣ ਜੀ, ਇੱਧਰ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਕਰਨ ਵਾਸਤੇ ਆਇਆ ਤੇ ਮਿੰਟ ਦਸ ਹੀ ਮੈਂ ਲਾਣੇ ਨੇ, ਕੋਈ ਪੰਜ ਸੱਤ ਘੰਟੇ ਮੈਂ ਗੱਲ ਨਹੀਂ ਕਰਨੀ ਤੇ ਤੁਹਾਡੇ ਪਤੇ ਦੀ ਗੱਲ ਹੀ ਕਰਨੀ ਹੈ, ਤੁਹਾਡੇ ਫਾਇਦੇ ਦੀ ਗੱਲ ਹੀ ਕਰਨੀ। ਮੈਂ ਤੇ ਪੁੱਛਣਾ ਚਾਹੁੰਦਾ ਕਿ ਇਹ ਜਿਹੜੀ ਸਰਕਾਰ ਹੈ, ਚੰਦ ਇਹਨਾਂ ਨੇ ਵਾਅਦੇ ਤੁਹਾਡੇ ਨਾਲ ਕੀਤੇ ਸੀ, ਜੇ ਉਹਨਾਂ ਚੋਂ ਇੱਕ ਵਾਅਦਾ ਵੀ ਪੂਰਾ ਹੋਇਆ ਤਾਂ ਸੌ ਫੀਸਦੀ ਇਹ ਝਾੜੂ ਨੂੰ ਵੋਟਾਂ ਪਾ। ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਨਿਰਾ ਝਾੜੂ ਵੇਖਿਆ ਤੇ ਆ ਮਾਨ ਵੇਖਿਆ ਤੇ ਵੋਟਾਂ ਪਾਤੀਆਂ। ਕਿਸੇ ਬਾਨਵੇਂ ਐਮਐਲਏ ਚੋਂ ਮੇਰਾ ਖਿਆਲ ਕਿਸੇ ਏਰੀਏ ਵਾਲੇ ਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਵੋਟਾਂ ਕਿਹਨੂੰ ਪਾਉਂਦੇ ਪਏ। ਇਹ ਸੋਹਲ ਸਾਹਿਬ ਸ਼ਰੀਫ ਆਦਮੀ ਸੀ, ਮੇਰੇ ਨਾਲ ਕਿਉਂਕਿ ਮੈਂ ਵਿਰੋਧੀ ਧਿਰ ਦਾ ਲੀਡਰ ਹਾਂ, ਅਕਸਰ ਮਿਲਦੇ ਰਹੇ, ਬਟ ਇੱਥੇ ਆ ਕੇ ਮੈਨੂੰ ਬੜਾ ਅਫਸੋਸ ਹੋਇਆ ਜਦੋਂ ਮੈਂ ਪੁੱਛਿਆ ਸਾਰਿਆਂ ਨੂੰ, ਉਹਨਾਂ ਕਿਹਾ ਜੀ ਕਿ ਐਮਐਲਏ ਬਣਾਉਣਾ ਜਾਂ ਨਾ ਬਣਾਉਣਾ, ਸੋਹਲ ਸਾਹਿਬ ਐਮਐਲਏ ਬਣ ਕੇ ਸਾਨੂੰ ਕਿਸੇ ਨੂੰ ਇਹ ਹੀ ਨਹੀਂ ਪਤਾ ਕਿ ਐਮਐਲਏ ਦਾ ਮਤਲਬ ਕੀ ਹੁੰਦਾ। ਕਦੀ ਉਹ ਕਿਸੇ ਪਿੰਡ 'ਚ ਨਹੀਂ ਗਏ, ਕਦੀ ਉਹ ਸ਼ਹਿਰ 'ਚ ਨਹੀਂ ਗਏ, ਕੋਈ ਸਿੰਗਲ ਇੱਟ ਨਹੀਂ ਲੱਗੀ। ਵੇਖੋ, ਆ ਸਾਡੀਆਂ ਮਾਤਾਵਾਂ ਵੱਡੇ ਵੱਡੇ ਨੰਬਰ ਤੇ ਆ ਕੇ ਅੱਜ ਇੱਥੇ ਬੈਠੀਆਂ, ਮੈਂ ਤੁਹਾਡਾ ਮਸ਼ਕੂਰ ਹਾਂ। ਸਾਰਿਆਂ ਨਾਲੋਂ ਪਹਿਲੇ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਮੈਂ ਕਹਿਣਾ, ਚਾਰ ਸਾਲ ਦੇ ਵਿੱਚ ਅਠਤਾਲੀ ਮਹੀਨੇ ਬਣਦੇ ਨੇ, ਸਹੀ ਹੈ ਜੀ? ਤੁਹਾਨੂੰ ਇਹਨਾਂ ਨੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਕਿ ਅਸੀਂ ਹਜ਼ਾਰ ਰੁਪਈਆ ਮਹੀਨਾ ਜਿਨ੍ਹਾਂ ਦੀ ਵੋਟ ਹੈ, ਕਿਉਂਕਿ ਇੱਥੇ ਮੈਜੋਰਟੀ ਜਿਹੜੇ ਸਾਡੀਆਂ ਭੈਣਾਂ ਬੈਠੀਆਂ ਨੇ, ਚੰਦ ਬੱਚਿਆਂ ਤੋਂ ਇਲਾਵਾ ਸਾਰੀਆਂ ਵੋਟਰ ਹੈ ਨੇ, ਤੁਹਾਨੂੰ ਇਹ ਗੱਲ ਕਹੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਏ ਦਾ ਭੱਤਾ ਦਿਆ ਕਰਾਂਗੇ। ਤੇ ਇਹ ਵੀ ਗੱਲ ਕੇਜਰੀਵਾਲ ਸਾਹਿਬ ਨੇ ਕਹੀ ਸੀ ਕਿ ਮਾਰਚ ਦੇ ਮਹੀਨੇ ਵਿੱਚ ਇਲੈਕਸ਼ਨ ਹੋਣੀ ਹੈ, ਫਰ ਅਪ੍ਰੈਲ ਦੇ ਮਹੀਨੇ 'ਚ ਪਹਿਲੇ ਹਫ਼ਤੇ ਤੋਂ ਤੁਹਾਨੂੰ ਹਜ਼ਾਰ ਰੁਪਈਆ ਆਉਣਾ ਸ਼ੁਰੂ ਹੋ ਜਾਣਾ। ਮੇਰੀ ਇਹ ਭੈਣੋ, ਅਠਤਾਲੀ ਹਜ਼ਾਰ ਰੁਪਈਆ ਇੱਥੇ ਜਿੰਨੀਆਂ ਮੇਰੀਆਂ ਭੈਣਾਂ ਬੈਠੀਆਂ ਤੇ ਬੱਚੀਆਂ ਬੈਠੀਆਂ, ਅਠਤਾਲੀ ਹਜ਼ਾਰ ਰੁਪਈਆ ਬਕਾਇਆ ਤੁਹਾਡਾ ਭਗਵੰਤ ਵੱਲ ਤੇ ਝਾੜੂ ਵਾਲਿਆਂ ਵੱਲ। ਜੇ ਤੇ ਤੁਹਾਨੂੰ ਕੋਈ ਅਠਤਾਲੀ ਹਜ਼ਾਰ ਰੁਪਈਆ ਦਿੰਦਾ ਤਾਂ ਮੈਂ ਵੀ ਅਪੀਲ ਕਰੂੰਗਾ ਸਾਰੀਆਂ ਵੋਟਾਂ ਉਧਰ ਪਾ ਦਿਓ। ਤੇ ਜੇ ਦੇਣਾ ਲੈਣਾ ਹੀ ਕੁਝ ਨਹੀਂ ਤੇ ਮੈਨੂੰ ਦੱਸੋ ਆਪਣੇ ਕੋਲ ਵੋਟ ਕਿਹੜੀ ਗੱਲ ਦੀ ਮੰਗਦੇ ਨੇ? ਦੂਜੀ ਗੱਲ, ਇਹਨਾਂ ਤੁਹਾਨੂੰ ਵਾਅਦਾ ਕੀਤਾ ਸਹੀ, ਜੇ ਤੇ ਸਹੀ ਗੱਲ ਹੋਏ ਤਾਂ ਥੋੜਾ ਜਿਹਾ ਹੱਥ ਖੜਾ ਮੇਰੀਆਂ ਭੈਣਾਂ ਮਾਵਾਂ ਕਰਨ ਕਿ ਹਾਂ ਜਾਂ ਨਾ ਦੇ ਵਿੱਚ ਕੋਈ ਆਇਆ ਇੱਕ ਰੁਪਈਆ ਤੁਹਾਨੂੰ ਜੀ ਪਿਛਲੇ ਚਾਰਾਂ ਸਾਲਾਂ 'ਚ? ਆ ਜਿਹੜਾ ਹਜ਼ਾਰ ਰੁਪਈਏ ਦਾ ਕੋਈ ਆਇਆ ਤੇ ਨਹੀਂ ਨਾ ਪੈਸੇ। ਹੁਣ ਹੁਣ ਦੂਜੀ ਗੱਲ ਵੇਖਿਓ, ਦੂਸਰਾ ਗੱਲ ਦਾ ਵਾਅਦਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਆ ਦੋ ਮਿੰਟ ਮੇਰੀ ਗੱਲ ਸੁਣੋ।
ਆ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿਣਾ, ਅਜੇ ਤੱਕ ਕੇਜਰੀਵਾਲ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਅੱਜ ਵੀ ਕੇਜਰੀਵਾਲ ਨੇ ਇੱਥੇ ਆਣਾ, ਕਿ ਪਹਿਲੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ। ਅਜੇ ਤੱਕ ਤੇ ਚਾਰਾਂ ਸਾਲਾਂ ਕੋ ਭਗਵੰਤ ਮਾਨ ਹੀ ਨਸ਼ਾ ਮੁਕਤ ਨਹੀਂ ਹੋਇਆ ਤੁਹਾਡੇ। ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਆਪ, ਇਹਦਾ ਦੋ ਵਜੇ ਦੁਪਹਿਰ ਦਾ ਮੀਟਰ ਡਾਊਨ ਹੋ ਜਾਂਦਾ। ਮੈਨੂੰ ਅਫਸੋਸ ਹੋਇਆ ਡਿੰਪਾ ਜੀ, ਮੈਂ ਸਾਰੇ ਹਲਕੇ ਚੋਂ ਜਾਇਆ, ਹਰ ਮਾਂ ਨੇ, ਮੈਂ ਝਬਾਲ ਪਿਛਲੇ ਦਿਨ ਹੀ ਗਿਆ ਸੀ, ਇਕੱਠ 'ਚ ਹਰ ਬੀਬੀ ਨੇ ਤੇ ਮਾਂ ਨੇ ਇੱਕੋ ਗੱਲ ਕਹੀ, ਬਾਜਵਾ ਸਾਹਿਬ ਸਾਨੂੰ ਕੁਝ ਨਹੀਂ ਜੇ ਚਾਹੀਦਾ, ਸਾਡੀ ਜਾਨ ਤੇ ਸਾਡੇ ਬੱਚਿਆਂ ਦੀ ਜਾਨ ਨਸ਼ੇ ਤੋਂ ਕਿਸੇ ਹਿਸਾਬ ਨਾਲ ਛਡਾਓ। ਇਹ ਸਹੀ ਹੈ ਕਿ ਨਹੀਂ ਜੀ? ਕੋਈ ਘਰ ਹੀ ਹੈ ਨਹੀਂ, ਸਾਰੇ ਪੰਜਾਬ ਦਾ ਹੀ ਹਾਲ ਹੈ, ਬਟ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦਾ। ਤੇ ਮੈਂ ਕੱਲ ਮੈਨੂੰ ਇੱਕ ਹਿੱਸੇ ਜਾਣਾ ਪਿਆ ਤਰਨਤਾਰਨ ਸ਼ਹਿਰ ਦੇ, ਕੁਰਬਲ ਕੁਰਬਲ ਕਰਦੇ ਬੱਚੇ, ਅਫਸੋਸ ਨਾਲ ਕਹਿਣਾ ਪੈਂਦਾ, ਗੱਡੀਆਂ ਪੁਲਿਸ ਦੀਆਂ ਦੋ ਮੇਰੇ ਅੱਗੇ ਹੁੰਦੀਆਂ, ਇੱਕ ਦੋ ਪਿੱਛੇ ਹੁੰਦੀਆਂ, ਚਾਰ ਨੌਜਵਾਨ ਬੱਚੇ ਸੜਕ ਤੇ ਬੈਠੇ ਨਸ਼ਾ ਲਾਈ ਜਾਂਦੇ, ਸੜਕ ਤੇ ਬੈਠੇ, ਕੋਈ ਉਹਨਾਂ ਨੂੰ ਡਰ ਖੌਫ ਹੀ ਹੈ ਨਹੀਂ ਕਿ ਕੋਈ ਪੁਲਿਸ ਸਾਇਰਨ ਮਾਰਦੀ ਆ ਰਹੀ। ਤੇ ਪਿੰਡ 'ਚ ਵੀ ਮੈਂ ਅਹਿਸਾਸ ਕਰ ਸਕਦਾ ਸੀ, ਨਜ਼ਰਾਂ ਤੋਂ ਅੱਖ 'ਚ ਅੱਖ ਪਾ ਕੇ ਪਤਾ ਲੱਗ ਜਾਂਦਾ ਕਿ ਇਹ ਤੇ ਸਾਡੀ ਕੌਮ ਜਾ ਕਿੱਧਰ ਨੂੰ ਰਹੀ ਹੈ ਜੀ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਮੇਰੀ ਇਹ ਭੈਣੋ ਤੇ ਮਾਓ, ਹੱਥ ਜੋੜ ਕੇ ਮੇਰੀ ਝੋਲੀ ਅੱਡ ਕੇ, ਆ ਬੱਚਿਓ ਇੱਧਰ ਗੱਲ ਸੁਣੋ, ਇੱਧਰ ਆ ਲੜਕੀ ਨੂੰ ਕਹੋ ਥੋੜੀ ਜਿਹੀ, ਬੇਟਾ ਇੱਧਰ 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 ਗੱਲ ਸੁਣੋ ਬੇਟਾ, ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਜੇ ਤੁਸੀਂ ਸੰਜੀਦਗੀ ਨਾਲ ਚਾਹੁੰਦੇ ਹੋ ਕਿ ਨਸ਼ਾ ਹਟੇ ਤੇ ਕੋਈ ਤਗੜਾ ਲੀਡਰ ਲਿਆਉਣਾ ਪੈਣਾ, ਕੋਈ ਇਹੋ ਜਿਹੀ ਜਮਾਤ ਲੈ ਕੇ ਆਓ ਜਿਹੜੀ ਪੁਲਿਸ ਤੇ ਕੰਟਰੋਲ ਕਰ ਸਕੇ। ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਚੌਵੀ ਘੰਟਿਆਂ 'ਚ ਜੇ ਕੋਈ ਥਾਣੇ ਥਾਣੇਦਾਰ ਦੀ ਮਨਸ਼ਾ ਹੋਵੇ ਨਾ, ਥਾਣੇਦਾਰ ਦੀ, ਸਵਾਲ ਹੀ ਪੈਦਾ ਨਹੀਂ ਨਸ਼ਾ ਵਿਕ ਜੇ, ਜੇ ਪੁਲਿਸ ਰਲੀ ਨਾ ਹੋਵੇ। ਇਹ ਸਾਰਾ ਨਸ਼ਾ ਜਿਹੜਾ ਬਕਾਇਦਾ ਤੌਰ ਪੁਲਿਸ ਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੇ ਇਸ਼ਾਰੇ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਯਕੀਨ ਦਵਾਨਾ, ਬੜਿਆਂ ਨੇ ਅੱਗੇ ਵੀ ਯਕੀਨ ਦਵਾਇਆ ਤੁਹਾਨੂੰ, ਫੇਲ ਹੋਏ ਨੇ, ਬਟ ਅਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਅਸੀਂ ਆਪਣੀ ਕੌਮ ਬਚਾਉਣੀ। ਜਿੰਨਾ ਤੁਹਾਨੂੰ ਇਸ ਟਾਈਮ ਦਰਦ ਹੈ, ਸਾਨੂੰ ਓਨਾ ਹੀ ਦਰਦ ਸਾਨੂੰ, ਕਿਉਂਕਿ ਨਿਰਾ ਤੁਹਾਡੇ ਪਿੰਡਾਂ ਤੱਕ ਹੀ ਨਹੀਂ, ਇਹ ਨਸ਼ਾ ਚੰਡੀਗੜ੍ਹ ਤੱਕ ਪਹੁੰਚ ਚੁੱਕਿਆ। ਭਾਵੇਂ ਕੋਈ ਗਰੀਬ ਘਰ ਹੈ, ਭਾਵੇਂ ਅਮੀਰ ਘਰ ਹੈ, ਅਫਸਰਾਂ ਦੇ ਘਰਾਂ ਦੇ ਨਿਆਣਿਆਂ ਤੱਕ ਇਹ ਪਹੁੰਚ ਪਏ। ਹੁਣ ਤੇ ਪਰਮਾਤਮਾ ਦੀ ਮਿਹਰ ਮੈਂ ਸਮਝਦਾ ਉਸ ਘਰ ਦੇ ਵਿੱਚ ਜਿੱਥੇ ਮੁੰਡਾ ਭਾਵੇਂ ਵਿਹਲਾ ਜਿਹੜਾ ਨਸ਼ਾ ਨਾ ਕਰਦਾ।
ਜੇ ਮੈਂ ਸਹੀ ਹੋਵਾਂ, ਗਲਤ ਨਾ ਹੋਵਾਂ, ਨੱਬੇ ਫੀਸਦੀ ਨੌਜਵਾਨ ਬੱਚੇ ਸਾਰੇ ਇਸੇ ਕੰਮ ਤੇ ਲੱਗ ਪਏ। ਵੱਡੇ ਵੀ ਸਾਰੇ ਸ਼ਿਕਾਰ ਨੇ। ਉੱਥੇ ਵੀ ਪਾਰਟੀਆਂ ਹੁੰਦੀਆਂ ਰਾਤ ਨੂੰ, ਬਾਪੂਆਂ ਕੋਲ ਪੈਸੇ ਹੈ ਨਹੀਂ, ਬਾਪੂ ਕੰਮ 'ਚ ਮਸਰੂਫ ਹੈ, ਉਹਨੂੰ ਪਤਾ ਹੀ ਨਹੀਂ ਕਿ ਮੁੰਡਾ ਕਰ ਕੀ ਰਿਹਾ ਜੀ। ਕਿਸੇ ਟਾਈਮ ਪੰਜ ਚਾਰ ਨਿਆਣੇ ਹੁੰਦੇ ਸੀ, ਬਰਾਬਰ ਦੇ ਚਾਰ ਪੰਜ ਭਰਾ ਹੁੰਦੇ ਸੀ, ਸ਼ਾਮ ਤੱਕ ਉਹ ਬਾਪੂ ਨੂੰ ਦੱਸਦੇ ਨੇ ਇਹਨੂੰ ਬੰਦੇ ਦਾ ਪੁੱਤਰ ਬਣਾ ਜੇ ਨਸ਼ਾ ਕਰਦਾ। ਹੁਣ ਤੇ ਇੱਕ ਇੱਕ ਹੈ, ਤੁਹਾਨੂੰ ਤਾਂ ਪਤਾ ਹੀ ਉਦੋਂ ਲੱਗਦਾ ਜਦੋਂ ਪੰਜ ਸੱਤ ਸਾਲ ਹੋ ਗਏ ਹੁੰਦੇ ਨਸ਼ਾ ਕਰਦੇ। ਨਾ ਤੇ ਮਾਂ ਦੱਸਦੀ ਤੁਹਾਨੂੰ, ਪਰਦਾ ਰੱਖਦੀ ਹੈ ਕਿ ਪਿਓ ਨੂੰ ਨਾ ਪਤਾ ਲੱਗੇ। ਕੋਈ ਬਰਾਬਰ ਦਾ ਭਰਾ ਹੈ ਨਹੀਂ ਜਿਹੜਾ ਉਹਨੂੰ ਕੋਈ ਛਿੱਤਰ ਫੇਰ ਸਕੇ ਜਾਂ ਉਹਦਾ ਕੰਨ ਮਰੋੜ ਸਕੇ ਛੋਟੇ ਦਾ। ਮੈਂ ਬਾਪ ਦੱਸਣਾ, ਬਾਪ ਜਿਹੜੇ ਨੇ, ਪਿਓ ਜਿਹੜੇ, ਉਹਨਾਂ ਨੂੰ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਬਾਅਦ ਪਤਾ ਲੱਗਦਾ ਜਦੋਂ ਅਖੀਰਲਾ ਟਾਈਮ ਆ ਜਾਂਦਾ। ਮਾਂ ਵੀ ਪਰਦਾ ਰੱਖੀ ਰੱਖਦੀ। ਆ ਜੋ ਤੁਹਾਡਾ ਹਾਲ ਹੋਇਆ, ਆ ਬੈਠੀ ਹੋ ਤੁਸੀਂ ਭੈਣੋ ਮੇਰੀ ਮਾਓ, ਕੋਈ ਸੋਨੇ ਦਾ ਜ਼ੇਵਰ ਅਜੇ ਤੱਕ ਪਾ ਕੇ ਕਿਤੇ ਵਿਆਹ ਦੀ ਵੀ ਗਈ ਹੋ ਤਰਨ ਤਾਰਨ ਚ? ਇੱਥੇ ਕੋਈ ਵਾਲੀ ਨਹੀਂ ਪਾਉਂਦਾ, ਕੋਈ ਵਿਚਾਰੀ ਹੱਥ ਦੇ ਵਿੱਚ ਅੰਗੂਠੀ ਨਹੀਂ ਪਾ ਸਕਦਾ, ਕੋਈ ਕੜਾ ਵੀ ਸੋਨੇ ਦਾ ਨਹੀਂ ਪਾ ਸਕਦਾ। ਕਿਸ ਕਿਸਮ ਦੇ ਆਜ਼ਾਦਾਂ ਅਸੀਂ ਆਪਣੇ ਦੇਸ਼ 'ਚ ਬੈਠੇ ਹਾਂ। ਮੈਂ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ, ਬਾਕੀ ਆ ਝੂਠ ਸੱਚ ਤੋਂ ਪਾਸੇ ਕਰੀਏ ਕੰਮ। ਆ ਗਰੀਬ ਵਰਗ ਇੱਥੇ ਬੈਠਾ, ਵੇਖੋ ਆਟਾ ਦਾਲ ਦੀ ਸਕੀਮ ਜਿਹੜੀ ਹੈ ਬੀਬੀ ਸੋਨੀਆ ਗਾਂਧੀ, ਡਾਕਟਰ ਮਨਮੋਹਨ ਸਿੰਘ ਤੇ ਰਾਹੁਲ ਗਾਂਧੀ ਜੀ ਲੈ ਕੇ ਆਏ ਸੀ। ਅਸੀਂ ਤੀਹ ਕਿਲੋ ਦਿੰਦੇ ਸੀ ਇੱਕ ਆਦਮੀ ਨੂੰ ਰਾਸ਼ਨ, ਇਹ ਤੀਹ ਤੋਂ ਹੁਣ ਪੰਜ ਤੇ ਆ ਗਏ ਜੀ। ਕਿਉਂ, ਸਹੀ ਹੈ ਕਿ ਨਹੀਂ ਜੀ? ਮੈਨੂੰ ਦੱਸੋ, ਸਹੀ ਹੈ ਜੀ? ਅੱਗੇ ਬਿਆਲੀ ਲੱਖ ਕਾਰਡ ਸੀ ਪੰਜਾਬ 'ਚ, ਬਿਆਲੀ ਲੱਖ ਲੋਕਾਂ ਨੂੰ ਅਸੀਂ ਆਟਾ ਦਿੰਦੇ ਸੀ ਜਾਂ ਬਾਕੀ ਰਾਸ਼ਨ ਦਿੰਦੇ ਸੀ। ਹੁਣ ਬਾਰਾਂ ਲੱਖ ਪਿਛਲੇ ਮਹੀਨੇ ਆ ਝਾੜੂ ਵਾਲਿਆਂ ਨੇ ਤੇ ਬੀਜੇਪੀ ਨੇ ਰਾਸ਼ਨ ਹੀ ਕੱਢਤਾ, ਮੋਦੀ ਨੇ ਵੀ ਕੱਢਤਾ ਕਿ ਜੇ ਪੰਜਾਬ ਨੇ ਵੋਟ ਹੀ ਨਹੀਂ ਪਾਣੇ ਮੈਂ ਰਾਸ਼ਨ ਕਿਉਂ ਦੇਣਾ ਇਹਨਾਂ ਨੂੰ। ਆ ਮੈਂ ਰਾਹ ਦੇ ਵਿੱਚ ਟਿੰਪਾ ਜੀ ਨੂੰ ਕਹਿ ਰਿਹਾ ਸੀ, ਆ ਦੋ ਘਰਾਂ ਦੇ ਝੰਡੇ ਮੈਂ ਵੇਖੇ ਨੇ ਭਾਜਪਾ ਵਾਲਿਆਂ ਦੇ ਲੱਗੇ, ਜਿਹੜੇ ਹਰ ਪਾਸਿਓਂ, ਭਾਵੇਂ ਕਿਸਾਨੀ ਦੀ ਗੱਲ ਕਰ ਦੋ, ਭਾਵੇਂ ਦਲਿਤ ਭਾਈਚਾਰੇ ਦੀ ਗੱਲ ਕਰ ਦੋ, ਭਾਵੇਂ ਗਰੀਬ ਵੀਰਾਂ ਦੀ ਕਰ ਲਓ, ਭਾਵੇਂ ਸਾਡਾ ਇਤਿਹਾਸ ਬਦਲਣ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਗੱਲ ਕਰ ਲਓ, ਭਾਜਪਾ ਤੇ ਹੈ ਹੀ ਐਂਟੀ ਪੰਜਾਬ ਹੈ ਜੀ, ਪੰਜਾਬ ਦੇ ਖਿਲਾਫ ਹੈ, ਸੋਚ ਹੀ ਪੰਜਾਬ ਦੇ ਖਿਲਾਫ ਹੈ। ਅਜੇ ਵੀ ਲੋਕ ਝੰਡੇ ਲਾਈ ਫਿਰਦੇ ਨੇ ਪੰਜਾਬ ਯੂਨੀਵਰਸਿਟੀ 'ਚ। ਹੁਣ ਤੁਸੀਂ ਵੇਖਿਆ ਕੀ ਹੋਇਆ। ਤਾਂ ਮੈਂ ਤੁਹਾਨੂੰ ਬੇਨਤੀ ਬੜੀ ਗੰਭੀਰਤਾ ਨਾਲ ਕਰਨ ਵਾਸਤੇ, ਓਲਡ ਏਜ ਪੈਨਸ਼ਨ ਅਸੀਂ ਪੰਦਰਾਂ ਸੌ ਕੀਤੀ ਸੀ, ਕਹਿੰਦੇ ਸੀ ਪੱਚੀ ਸੌ ਦਾਂਗੇ, ਕਿਸੇ ਨੂੰ ਮਿਲਿਆ ਦੱਸੋ? ਕੋਈ ਸ਼ਗਨ ਸਕੀਮ ਮਿਲੀ ਕਿਸੇ ਨੂੰ? ਮੈਂ ਤੁਹਾਨੂੰ ਬੇਨਤੀ ਤਾਂ ਕਰ ਰਿਹਾ, ਹਾਂ ਨਾ ਚ ਕੋਈ ਜਵਾਬ ਤੇ ਦੇ ਦਿਓ, ਮੈਨੂੰ ਪਤਾ ਲੱਗੇ। ਜੇ ਮਿਲ ਗਿਆ ਤਾਂ ਵੀ ਦੱਸ ਦਿਓ ਮਿਲ ਗਈ।
ਤੁਸੀਂ ਵੇਖੋ ਨਾ ਬੁਢਾਪਾ ਪੈਨਸ਼ਨ ਚ ਵਾਧਾ, ਇਹਨਾਂ ਨੂੰ ਕਿਹੜੀ ਗੱਲ ਦੀ ਵੋਟ? ਮੈਂ ਇੰਨਾ ਪੁੱਛਣਾ ਚਾਹੁੰਦਾ, ਇਹ ਭਗਵੰਤ ਮਾਨ ਜੀ ਕਿਹੜੀ ਗੱਲ ਦੀ ਵੋਟ ਮੰਗਦੇ ਹੋ? ਤੇ ਮੈਂ ਇੱਕ ਗੱਲ ਅਖੀਰ ਤੇ ਤੁਹਾਨੂੰ ਇੱਕ ਹੋਰ ਸਵਾਲ ਕਰਦਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਮੈਂ ਨਸ਼ਾ ਮੁਕਤ ਕਰਨਾ, ਉਦੋਂ ਇਹਨੇ ਪਹਿਲੇ ਤਰਨਤਾਰਨ 'ਚ ਇਹ ਗੱਲ ਕਹੀ ਕਿ ਜੇ ਤਰਨਤਾਰਨ ਨੂੰ ਨਸ਼ਾ ਮੁਕਤ ਕਰਨਾ, ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮੁਕਤ ਕਰਨਾ ਪੈਣਾ। ਇਹ ਸਾਰਿਆਂ ਨਾਲੋਂ ਵੱਡਾ ਨਸ਼ੇ ਦਾ ਸੁਦਾਗਰ ਹੈ। ਤੇ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਲੰਟੀਅਰ ਜਾਂ ਭਬੱਕੜ ਕੇ ਕੀ ਕਹਿੰਦੇ ਇਹਨਾਂ ਨੂੰ, ਉਹ ਮੈਨੂੰ ਦੱਸੋ। ਕੋਈ ਕੈਂਡੀਡੇਟ ਨਹੀਂ ਲੱਭਾ। ਸੋਹਲ ਸਾਹਿਬ ਦੀ ਮੌਤ ਤੋਂ ਬਾਅਦ ਹਰਮੀਤ ਸਿੰਘ ਸੰਧੂ ਉਹੀ ਕੈਂਡੀਡੇਟ ਬਣਾ ਲਿਆ। ਸੰਧੂ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਸੰਧੂ ਸਾਹਿਬ ਹੁਣ ਤੁਸੀਂ ਰੋਜ਼ ਲੋਕਾਂ ਨੂੰ ਅਪੀਲ ਕਰਦੇ ਹੋ, ਧਿਆਨ ਕਰਿਓ ਉਹ ਕਦੇ ਤੱਕੜੀ ਵਾਲਾ ਬਟਨ ਨਾ ਨੱਪ ਲਿਓ, ਕਿਉਂਕਿ ਇੰਨੀ ਵਾਰ ਮੈਂ ਤੱਕੜੀ ਦੇ ਨਾਂ ਤੇ ਵੋਟਾਂ ਹੀ ਮੰਗਦਾ ਰਿਹਾ। ਉਹ ਤੇਰਾ ਕੀ ਪਤਾ ਛੇ ਮਹੀਨਿਆਂ ਬਾਅਦ ਤੂੰ ਹੋਰ ਕਿਹੜੀ ਪਾਰਟੀ ਤੁਰ ਜਾਣਾ, ਤੂੰ ਚੋਣ ਨਿਸ਼ਾਨ ਹੀ ਬਦਲਦਾ ਰਹਿੰਦਾ। ਕੀ ਗੱਲ, ਲੋਕ ਤੁਹਾਡੀ ਕੋਈ ਬੌਂਡਡ ਲੇਬਰ ਨੇ ਜੀ? ਕੋਈ ਤੁਹਾਡੀ ਬੰਧੂਆ ਵੋਟ ਇੱਕ ਜਿੱਧਰ ਤੂੰ ਤੁਰ ਜਾਣਾ ਉਹਦੇ ਪਿੱਛੇ ਪਿੱਛੇ ਤੇਰੇ ਲੋਕਾਂ ਨੇ ਤੁਰੀ ਜਾਣਾ। ਜੇ ਤੇਰਾ ਦੀਨ ਨਹੀਂ, ਤੇਰਾ ਕੋਈ ਈਮਾਨ ਨਹੀਂ, ਤੇ ਵੋਟਰ ਤਾਂ ਬੜਾ ਸਿਆਣਾ ਜੀ। ਤੇਰਾ ਤਾਂ ਦੀਨ ਨਹੀਂ, ਤੇਰਾ ਈਮਾਨ ਨਹੀਂ, ਕਿਉਂਕਿ ਤੂੰ ਤਾਕਤ ਚ ਰਹਿਣਾ, ਐਮਐਲਏ ਬਣਨਾ ਤੇ ਦੂਜਾ ਕੰਮ ਚੱਲਣਾ ਜੀ। ਤੇ ਜੇ ਆਪਾਂ ਨਿਆਣਿਆਂ ਦਾ ਹੋਰ ਨੁਕਸਾਨ ਕਰਾਂਗੇ ਫਿਰ ਰੱਜ ਕੇ ਵੋਟਾਂ ਪਾਓ। ਮੇਰੀ ਇੱਕ ਬੇਨਤੀ ਸੁਣ ਲਓ, ਮੈਂ ਲੰਬੀ ਗੱਲ ਨਹੀਂ ਜੇ ਕਰਨੀ। ਜੇ ਤੇ ਚਾਹੁੰਦੇ ਹੋ ਫਿਰੌਤੀਆਂ ਦੇ ਟੈਲੀਫੋਨ ਹਟਣ, ਜੇ ਤੁਸੀਂ ਚਾਹੁੰਦੇ ਹੋ ਆ ਜਿਹੜੇ ਗੈਂਗਸਟਰ ਨੇ ਰੋਜ਼ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਨਸ਼ੇ ਦੇ ਇਹ ਵਪਾਰੀਆਂ ਨੂੰ ਨੱਥ ਪਏ, ਤੇ ਕਾਂਗਰਸ ਤੋਂ ਇਲਾਵਾ ਹੋਰ ਕੋਈ ਨਹੀਂ ਜੇ ਪਾ ਸਕਦਾ। ਇਹ ਗੁੰਡਾਗਰਦੀ ਬੰਦ ਕਰਾਂਗੇ, ਮੈਂ ਤੁਹਾਨੂੰ ਯਕੀਨ ਦਵਾਨਾ। ਕਾਂਗਰਸ ਦੀ ਐਤਕੀ ਵੋਟਾਂ ਪਾਓ, ਫਿਰ ਸਾਲ ਇੱਕ ਰਹਿ ਜਾਣਾ। ਸਾਰੇ ਸਰਪੰਚਾਂ ਦੀ, ਪੰਚਾਂ ਦੀ ਤੇ ਤਰਨਤਾਰਨ ਦੇ ਲੋਕਾਂ ਦੀ ਜਾਨ ਬਹੁਤ ਹੱਦ ਤੱਕ ਸੌਖੀ ਹੋ ਜਾਣੀ। ਸਰਕਾਰ ਆ ਲੈਣ ਦੋ, ਇੱਕ ਮਹੀਨੇ ਦੇ ਵਿੱਚ ਕੋਈ ਗੈਂਗਸਟਰ ਕਿਸੇ ਨੂੰ ਕਾਲ ਨਹੀਂ ਕਰੇਗਾ, ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ। ਨੌਜਵਾਨਾਂ ਵਾਸਤੇ ਮੈਂ ਇੱਕੋ ਗੱਲ ਤੁਹਾਨੂੰ ਕਹਿਣੀ, ਕੋਈ ਰਸਤਾ ਨਹੀਂ ਨੌਜਵਾਨਾਂ ਵਾਸਤੇ, ਇੱਕੋ ਰਸਤਾ ਹੈ ਕਿ ਜਿਹੜਾ ਵਾਹਗੇ ਦਾ ਬਾਰਡਰ ਹੈ, ਸਾਡਾ ਸੁੱਕੀ ਬੰਦਰਗਾਹ ਹੈ, ਉਹਦਾ ਦਰਵਾਜ਼ਾ ਖੁੱਲੇਗਾ ਤਾਂ ਸਾਨੂੰ ਕਾਰੋਬਾਰ ਮਿਲੇਗਾ, ਕਿਸਾਨਾਂ ਨੂੰ ਵੀ, ਖੇਤ ਮਜ਼ਦੂਰਾਂ ਨੂੰ ਵੀ, ਵਪਾਰੀਆਂ ਨੂੰ ਵੀ। ਇਹ ਏਰੀਆ ਸਾਰਿਆਂ ਨੂੰ ਪ੍ਰਫੁੱਲਤ ਏਰੀਆ ਹਿੰਦੁਸਤਾਨ ਦਾ ਹੋਏਗਾ। ਮੇਰੀ ਬੇਨਤੀ ਨਹੀਂ ਸੁਣ ਲਓ। ਅਸੀਂ ਉਹ ਤੁਹਾਡਾ ਸਾਰਾ ਏਰੀਆ ਜਿਹੜਾ ਬਾਰਡਰ ਜਿਹੜਾ ਖੋਲਾਂਗੇ, ਨਾਲ ਦੇ ਦੇਸ਼ ਵਾਸਤੇ ਨਹੀਂ, ਸਾਰੇ ਏਸ਼ੀਆ ਵਾਸਤੇ, ਸਾਰੇ ਯੂਰਪ ਵਾਸਤੇ।
ਹਜ਼ਾਰਾਂ ਟਰੱਕ ਰੋਜ਼ ਸਮਾਨ ਲੈ ਕੇ ਹਿੰਦੁਸਤਾਨ ਚ ਆਉਣਗੇ ਤੇ ਹਜ਼ਾਰਾਂ ਟਰੱਕ ਹਿੰਦੁਸਤਾਨ ਤੋਂ ਏਸ਼ੀਆ ਤੋਂ ਯੂਰੇਸ਼ੀਆ ਜਾਣਗੇ। ਤੇ ਇੱਥੋਂ ਮੇਰੇ ਵੀਰੋ ਦੱਸੋ, ਆ ਤੁਹਾਡੇ ਜੌਹਲ ਰਾਜੂ ਸਿੰਘ ਤੋਂ ਬਾਰਡਰ ਕਿੰਨਾ? ਮੈਂ ਤੀਹ ਬੱਤੀ ਕਿਲੋਮੀਟਰ ਹੋਣਾ ਵਾਘੇ ਦਾ। ਕਿੰਨਾ ਜੀ? ਉਹ ਪਿੰਡ ਵਾਲਾ ਨਹੀਂ ਇੱਥੇ, ਦੱਸੋ ਕਿੰਨਾ? ਪੈਂਤੀ ਹੋ ਪੈਂਤੀ ਕਿਲੋਮੀਟਰ। ਆਹੀ ਪੈਲੀਆਂ ਸਰਪੰਚ ਸਾਹਿਬ ਇਹ ਤਿੰਨ ਤਿੰਨ ਚਾਰ ਚਾਰ ਕਰੋੜ ਦੀਆਂ ਵਿਕਣੀਆਂ ਨੇ। ਉਹ ਦਿਨ ਆ ਲੈਣ ਦੋ, ਲੀਡਰ ਦੀ ਲੀਡਰ ਦੀ ਲੋੜ ਹੈ। ਲੀਡਰ ਚਾਹੀਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗਾ, ਮਰਦੇ ਮੁਜਾਹਿਦ ਤੁਹਾਡੇ ਜ਼ਿਲ੍ਹੇ ਦਾ ਹੀ ਸੀ। ਉੱਨੀ ਸੌ ਛਪੰਜਾ ਤੋਂ ਉੱਨੀ ਸੌ ਚੌਂਹਠ ਤੱਕ ਇੱਕ ਨੰਬਰ ਦਾ ਸੂਬਾ ਸੀ ਪੰਜਾਬ, ਉੱਨੀ ਸੌ ਅੱਸੀ ਤੱਕ। ਅੱਜ ਅਸੀਂ ਅਠਾਰ੍ਹਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਏ। ਅੱਜ ਮੈਂ ਹੱਥ ਜੋੜ ਕੇ ਬੇਨਤੀ ਆਪਣੇ ਜਿੰਨੇ ਵੀ ਇੱਥੇ ਦਸਤਾਰ ਬੰਨੇ ਹੋਏ ਸਾਰੇ ਵੀਰ ਬੈਠੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ, ਜੇ ਅਸੀਂ ਚਾਹੁੰਦੇ ਹਾਂ ਆਪਣੀ ਦਸਤਾਰ ਜਿਹੜੀ ਹੈ, ਆਪਣੀ ਨੌਜਵਾਨੀ ਜਿਹੜੀ ਹੈ, ਆਪਣਾ ਪਹਿਰਾਵਾ ਜਿਹੜਾ ਹੈ, ਆਪਣੀ ਮਾਂ ਬੋਲੀ ਜਿਹੜੀ ਹੈ, ਜੇ ਅਸੀਂ ਬਚਾਣਾ, ਕੋਈ ਚੰਗੇ ਲੀਡਰ ਦੀ ਲੋੜ। ਇੰਨੀ ਮਾਰਸ਼ਲ ਕੌਮ ਹੋਏ ਤੇ ਅੱਸੀ ਫੀਸਦੀ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਇਸੇ ਡਰੋਂ ਆਪਣੀ ਸਰਜ਼ਮੀਨ ਛੱਡ ਕੇ ਤੁਰ ਜਾਣ ਕਿ ਕੱਢੋ ਛੇਤੀ ਨਾ ਨਿਆਣਾ ਕਿਤੇ ਨਸ਼ੇ 'ਚ ਨਾ ਕਿਤੇ ਮਾਰਿਆ ਜਾਏ ਇੱਥੇ ਬੈਠਾ ਜੀ। ਅੱਸੀ ਫੀਸਦੀ ਪੰਜਾਬ ਦੇ ਨੌਜਵਾਨ ਬੱਚੇ ਤੇ ਸਾਰੇ ਚਲੇ ਗਏ ਬਾਹਰ ਜੀ। ਆ ਭੋਗ ਤੇ ਸੰਸਕਾਰ ਵੀ ਕਿਸੇ ਦੀ ਮਾਂ ਪੂਰੀ ਹੋ ਜਾਂਦੀ, ਕਿਸੇ ਦਾ ਬਾਪ ਪੂਰਾ ਹੋ ਜਾਂਦਾ, ਵਿਚਾਰੇ ਵੀਡੀਓ ਔਨ ਕਰਾਉਂਦੇ ਅਮਰੀਕਾ ਤੋਂ ਕੋਈ ਵੀਡੀਓ ਤੇ ਮੈਨੂੰ ਬਾਪੂ ਦਾ ਸੰਸਕਾਰ ਜਾਂ ਭੋਗ ਹੋ ਲੈਂਦਾ। ਕੀ ਮਾਂ ਤੇ ਪਿਓ ਇਸ ਗੱਲ ਕਰਨ ਨੂੰ ਨਿਆਣੇ ਜੰਮਦੇ ਨੇ ਕਿ ਉਹ ਬੁਢਾਪੇ ਦੇ ਵਿੱਚ ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਅਖੀਰਲੇ ਦਿਨ ਗੁਜ਼ਾਰਨੇ ਉਹ ਇੱਥੇ ਹੀ ਨਾ ਰਹਿਣ? ਉਹ ਮਜਬੂਰੀ ਬੱਚਿਆਂ ਦੀ। ਮੈਂ ਤੁਹਾਨੂੰ ਇਸ ਗੱਲ ਕਰ ਲੰਬੀ ਗੱਲ ਨਾ ਕਰਦਾ ਹੋਇਆ, ਝੂਠ ਸੱਚ ਤੇ ਜਿੰਨੀਆਂ ਪਾਰਟੀਆਂ ਆਣੀਆਂ ਨੇ ਰੱਜ ਕੇ ਪਹਿਲੇ ਵੀ ਬੋਲਦੀਆਂ ਨੇ ਤੇ ਹੁਣ ਵੀ ਬੋਲਣਗੇ। ਮੈਂ ਤੇ ਤੁਹਾਨੂੰ ਹੱਥ ਜੋੜ ਕੇ ਗੁਜ਼ਾਰਿਸ਼ ਝੋਲੀ ਅੱਡ ਕੇ ਕਰਨੀ ਹੈ, ਤੁਹਾਡਾ ਆਪਣਾ ਚੋਣ ਨਿਸ਼ਾਨ ਦੋ ਦਿਨ ਬਾਅਦ, ਤਿੰਨ ਦਿਨ ਬਾਅਦ, ਜਿੱਦਣ ਗਿਆਰਾਂ ਤਰੀਕ ਨੂੰ ਇਲੈਕਸ਼ਨ ਹੋਣੀ ਹੈ, ਪੰਜੇ ਦਾ ਚੋਣ ਨਿਸ਼ਾਨ ਹੈ। ਚੌਥੇ ਨੰਬਰ ਤੇ ਬਟਨ ਹੈ ਕਾਂਗਰਸ ਦੇ ਉਮੀਦਵਾਰ ਕਰਨ ਸਿੰਘ ਬੁਰਜ ਦਾ, ਤੁਹਾਡੇ ਹਲਕੇ ਦਾ। ਮੈਂ ਦੱਸਣਾ ਚਾਹੁੰਦਾ ਉਹਦੇ ਪਰਦਾਦੇ ਵੱਲੋਂ, ਜਿਹੜਾ ਉਹਨਾਂ ਦਾ ਪਰਦਾਦਾ ਸੀ ਸਰ ਜਵਾਹਰ ਸਿੰਘ, ਉਹ ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਨਹੀਂ ਸੀ ਆਈ ਤੇ ਦਰਬਾਰ ਸਾਹਿਬ ਦੀ ਲੋਕਲ ਮੈਨੇਜਮੈਂਟ ਕਮੇਟੀ ਦਾ ਪੰਦਰਾਂ ਸਾਲ ਪ੍ਰਧਾਨ ਰਿਹਾ। ਕਿਸੇ ਟਾਈਮ ਤੇ ਤੁਹਾਨੂੰ ਪਤਾ ਪ੍ਰਸ਼ਾਦ ਫੁੱਲੀਆਂ ਦਾ ਤੇ ਪਤਾਸਿਆਂ ਦਾ ਹੁੰਦਾ ਸੀ। ਇਹ ਜਿਹੜਾ ਦੇਗ ਦਾ ਕੰਮ ਸ਼ੁਰੂ ਹੋਇਆ, ਇਹ ਵੀ ਜਿਹੜੀ ਪਰੰਪਰਾ ਹੈ ਸਰ ਜਵਾਹਰ ਸਿੰਘ ਬੁਰਜ ਨੇ ਸ਼ੁਰੂ ਕੀਤੀ। ਤੇ ਜਿਹੜੀ ਗੁਰੂ ਰਾਮਦਾਸ ਜੀ ਦੀ ਸਰਾਂ ਹੈ ਉਹਦਾ ਨੀਂਹ ਪੱਥਰ ਵੀ ਇਹਨਾਂ ਦੇ ਪਰਦਾਦੇ ਨੇ ਰੱਖਿਆ ਸੀ। ਦਾਦਾ ਵੀ ਪੱਚੀ ਸਾਲ ਲਗਾਤਾਰ ਅਜੀਤ ਸਿੰਘ ਬੁਰਜ ਜਿਹੜੇ ਨੇ, ਇਹ ਜਿਹੜੀ ਤੁਹਾਡੀ ਆ ਆਪਣੀ ਉਹ ਕੀ ਕਹਿੰਦੇ ਇਹਨੂੰ, ਬਲਾਕ ਸੰਮਤੀ ਜਿਹੜੀ ਹੈ ਝਬਾਲ ਦੀ, ਪੱਚੀ ਸਾਲ ਲਗਾਤਾਰ ਚੇਅਰਮੈਨ ਰਹੇ ਬਿਨਾਂ ਮੁਕਾਬਲਾ, ਪੱਚੀ ਸਾਲ। ਤੋ ਇਹ ਵੀ ਤੁਹਾਡਾ ਵਿਅਕਤੀ ਇਮਾਨਦਾਰ ਹੈ, ਸ਼ਰੀਫ ਹੈ, ਕਿਸੇ ਗਰੀਬ ਗੁਰਬੇ ਨੂੰ ਲੋੜ ਪਏਗੀ ਮਦਦ ਕਰਨ ਵਾਲਾ, ਨਾਲ ਖਲੋਣ ਵਾਲਾ। ਅਸੀਂ ਬਾਕੀ ਆ ਸਾਰੇ ਸਾਥੀ ਬੈਠੇ, ਮੈਂ ਸਰਪੰਚ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਬਿਲਕੁਲ ਕੋਈ ਡਰਨ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ। ਸਰਪੰਚ ਸਾਹਿਬ, ਨਿਰਾ ਸਾਲ ਇਹਨਾਂ ਦਾ ਰਹਿ ਗਿਆ, ਅਸੀਂ ਖਲੋਤੇ ਹਾਂ ਤੁਹਾਡੇ ਤੇ। ਤਿੰਨ ਸਾਲ ਫਿਰ ਸਰਪੰਚੀ ਤੁਸੀਂ ਤੇ ਸਰਪੰਚੀ ਤੇ ਪੰਚੀ ਤਿੰਨ ਸਾਲ ਤੁਸੀਂ ਕਾਂਗਰਸ ਦੀ ਸਰਕਾਰ ਦੇ ਥੱਲੇ ਕਰਨੀ ਆ। ਇੱਕ ਮਿੰਟ ਆ, ਬਾਅਦ ਚ ਦੋ ਮਿੰਟ ਮੇਰੀ ਗੱਲ ਪਹਿਲੇ ਸੁਣ ਲਓ, ਇਹ ਬਾਅਦ ਚ ਕਰਨਾ, ਦੋ ਮਿੰਟ ਗੱਲ ਪੂਰੀ ਤੇ ਹੋ ਲੈਣ ਦਿਓ। ਤਿੰਨ ਸਾਲ ਤੁਸੀਂ ਸਰਪੰਚੀ ਸਾਡੇ ਥੱਲੇ ਕਰਨੀ, ਫਿਰ ਆਪਣੀ ਸਰਕਾਰ ਦੇ ਥੱਲੇ, ਤੇ ਅਗਲੀ ਵਾਰ ਅਸੀਂ ਫੇਰ ਤੁਹਾਨੂੰ ਹੀ ਚੁਣਨਾ। ਇਹ ਕਿੰਨੇ ਸਾਲ ਦਾ ਕੰਮ ਹੋ ਗਿਆ? ਅੱਠਾਂ ਦਾ। ਤੇ ਦੱਸੋ, ਅੱਠਾਂ ਦਾ ਸੌਦਾ ਤੁਹਾਨੂੰ ਚੰਗਾ ਲੱਗਦਾ ਕਿ ਇੱਕ ਸਾਲ ਦਾ? ਸਸ ਕਰੋ ਕੰਮ, ਵਧੀਆ ਪੈਸੇ ਵੀ ਦਾਂਗੇ ਜਿਸ ਤਰ੍ਹਾਂ ਕਾਂਗਰਸ ਨੇ ਦਿੱਤੇ ਸੀ। ਆ ਜੋ ਕੁਝ ਲੱਗਾ ਕਾਂਗਰਸ ਦਾ ਦਿੱਤਾ ਹੀ ਲੱਗਾ, ਇਹਨਾਂ ਕੋਲ ਇੱਟ ਨਹੀਂ ਆਈ। ਆ ਤਾਂ ਤੁਹਾਡੀਆਂ ਸੜਕਾਂ ਤੇ ਲੁੱਕ ਹੁਣ ਪੈਣੀ ਸ਼ੁਰੂ ਹੋਈ ਜਦੋਂ ਵੋਟਾਂ ਵੱਲ। ਇਹ ਚੋਰ ਭੱਜਣੇ, ਇਹ ਤਾਂ ਭੱਜਣੇ ਸਾਰੇ ਜੀ। ਆ ਇਲੈਕਸ਼ਨ ਹਾਰਨ ਦੀ ਦੇਰ ਏ, ਇਹ ਦਿੱਲੀ ਤੋਂ ਆਏ ਸਾਰੇ ਧੜ ਵੀ ਭੱਜਣੇ ਤੇ ਪੰਜਾਬੀਆਂ ਨੇ ਭਜਾਣੇ ਵੀ ਨੇ। ਕੇਜਰੀਵਾਲ ਨੇ ਕੋ ਜਿਹੜੀ ਹੈ ਪੰਜਾਬ ਨੂੰ ਲੁੱਟਣ ਆਈ। ਤੋ ਇੰਨਾ ਹੀ ਕਹਿੰਦਾ ਹੈ, ਮੈਂ ਪੂਰਨ ਆਸ ਕਰਾਂਗਾ। ਅੱਜ ਵੇਖੋ ਵਧੀਆ ਦਿਨ ਚੜ੍ਹਿਆ, ਸੋਹਣੇ ਢੰਗ ਨਾਲ ਤੁਸੀਂ ਸਾਰਿਆਂ ਨੇ ਗੱਲ ਸੁਣੀ। ਝੂਠ ਬੋਲਣ ਦੇ ਅਸੀਂ ਆਦੀ ਨਹੀਂ, ਆਂਦੇ ਬਥੇਰੇ ਝੂਠ ਬੋਲਣ ਵਾਸਤੇ ਰੋਜ਼ ਦੇ ਰੋਜ਼। ਤੋ ਆਪਾਂ ਤੁਹਾਡੀ ਜਿਹੜੀ ਪਾਰਟੀ ਹੈ, ਜਿਹਦੇ ਤੁਹਾਨੂੰ ਵਿਸ਼ਵਾਸ ਹੈ, ਮੈਨੂੰ ਪੂਰਨ ਆਸ ਹੈ ਤੁਸੀਂ ਉਹਨੂੰ ਵੋਟਾਂ ਪਾਓਗੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।